ਲੋ ਜੀ, ایہہ اوہ ਯਾਦਗਾਰ ਤੇ ਮੁਕੱਦਸ ਜਗ੍ਹਾ ਵੇ ਜਿੱਥੇ ਮੁਰਾਲੇ ਵਾਲੇ ਸੰਤਾਂ ਦਾ ਜਨਮ ਹੋਇਆ ਤੇ ਇੱਥੇ ਉਹ ਰਹਿੰਦੇ ਰਹੇ। ਇਹ ਉਹਦਾ ਮੇਨ ਬਿਲਡਿੰਗ ਹੈ, ਮੇਨ ਦਰਵਾਜ਼ਾ ਹੈ। ਲੋ ਜੀ, ਮੈਂ ਤੁਹਾਨੂੰ ਦੱਸਦਾ ਜਾਂ, ਇਹ ਉਹੀ ਜਗ੍ਹਾ ਵੇ, ਇਹ ਉਹੀ ਜਗ੍ਹਾ ਹੈ ਜਦੋਂ ਡੇਰਾ ਮੁਰਾਲਾ ਸਾਹਿਬ ਤੋਂ ਸੰਤ ਬਾਬਾ ਬਿਸ਼ਨ ਸਿੰਘ ਜੀ ਦੀ ਗੱਦੀ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਮਿਲੀ ਹੈ। ਜਦੋਂ ਇਸ ਘਰ 'ਚ ਆਏ ਨੇ, ਇਹ ਉਹੀ ਜਗ੍ਹਾ ਹੈ ਕਿ ਉੱਥੇ ਇੱਕ ਪਲੰਘ ਰੱਖਿਆ ਗਿਆ ਸੀ ਤੇ ਉਹਨਾਂ ਦੀ ਮਾਤਾ ਨੇ ਕਿਹਾ ਵੀ ਆਓ ਅੰਦਰ, ਖਾਣਾ ਖਾ ਲਓ। ਤੇ ਉਹਨਾਂ ਕਿਹਾ, ਨਹੀਂ, ਜਿੱਥੇ ਅੱਗੇ ਦਿੰਦੇ ਸੋ ਬਾਹਰ ਵੇਹੜੀਓਂ, ਮੈਨੂੰ ਉੱਥੇ ਹੀ ਦਿਓ, ਕਿਉਂਕਿ ਉਹ ਮਾਤਾ ਉਹਨਾਂ ਦੀ ਮਤਰੇਈ ਸੀ।
ਚਲੇ ਗਏ। ਸੰਥਿਆ ਸ਼ੁਰੂ ਕਰਾਈ, ਪੜ੍ਹਾਇਆ, ਫਿਰ ਉਸ ਸਥਾਨ ਦੀ ਮਹੰਤੀ ਮਿਲੀ। ਜਦੋਂ ਫਿਰ ਸੰਗਤਾਂ ਲੱਗੀਆਂ ਸੇਵਾ ਕਰਨ, ਮਤਰੇਈ ਦੇ ਮਨ 'ਚ ਵੀ ਹੋਇਆ ਕਿ ਮੈਂ ਵੀ ਹੁਣ ਲੰਗਰ ਛਕਾਵਾਂ। ਜਿਲੇ ਗਏ ਬਾਬਾ ਧੰਨ ਧੰਨ ਬਾਬਾ ਪ੍ਰੇਮ ਸਿੰਘ ਜੀ ਤੇ ਦਰਸ਼ਨੀ ਦੁਆਰ ਵਿੱਚ ਬਹਿ ਗਏ। ਅੰਦਰ ਪਲੰਗ ਵਿਛਾਇਆ ਹੋਇਆ, ਸੁਗੰਧੀ ਛਿੜਕੀ ਹੋਈ, ਮਹਾਰਾਜ ਅੰਦਰ ਚਰਨ ਪਾਓ। ਨਹੀਂ ਮਾਤਾ ਜੀ, ਕੁੱਤੇ ਦਾ ਇਹੀ ਸਥਾਨ ਹੁੰਦਾ, ਇੱਥੇ ਬੁਰਕੀ ਪਾ ਦਿਓ। ਪੈਰੋਂ ਮਿੱਟੀ ਨਿਕਲ ਗਈ, ਮੈਂ ਕੀ ਵਰਤਾਅ ਕਰਦੀ ਹੁੰਦੀ ਸੀ ਇਹਦੇ ਨਾਲ। ਕਹਿੰਦੇ ਸੰਤ ਕੀ ਕਰਦੇ ਆ? ਸੰਤ ਆਹ ਕੁਝ ਕਰਕੇ ਦਿਖਾ ਦਿੰਦੇ ਆ।